ਸਤਿ ਸ੍ਰੀ ਅਕਾਲ ਟੀਵੀ ਪੰਜਾਬ ਦੇਖ ਰਹੇ ਦਰਸ਼ਕਾ ਦਾ ਸਵਾਗਤ ਮੈਂ ਹਾ ਦੀਪਿਕਾ ਖੋਸਲਾ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਆ ਲੁਧਿਆਣਾ ਦੇ ਵਿੱਚ ਸਿਆਸਤ ਦਿਲਚਸਪ ਮੋੜ ਉੱਤੇ ਐ ਕਿਉਂਕਿ ਰਵਨੀਤ ਬਿੱਟੂ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਆਮੋ ਸਾਹਮਣੇ ਨਜ਼ਰ ਆ ਰਹੇ ਨੇ ਇੱਕ ਦੂਸਰੇ ਦੇ ਉੱਤੇ ਵਾਰ ਪਲਟਵਾਰ ਕਰਦੇ ਹੋਏ ਦੋਵੇਂ ਦਿਗਜ ਦਿਖਾਈ ਦੇ ਰਹੇ ਨੇ ਔਰ ਜਿੱਥੇ ਰਵਨੀਤ ਬਿੱਟੂ ਇੱਕ ਇੱਕ ਕਰਕੇ ਪੁਰਾਣੇ ਭੇਤ ਖੋਲ ਰਏ ਨੇ ਰਾਜਾ ਵੜਿੰਗ ਦੇ ਤਾਂ ਉੱਥੇ ਹੀ ਕੋਰਕਸਰ ਰਾਜਾ ਵੜਿੰਗ ਦੇ ਵੱਲੋਂ ਵੀ ਨਹੀਂ ਛੱਡੀ ਜਾ ਰਹੀ ਹਾਲ ਹੀ ਦੇ ਵਿੱਚ ਅਮਿਤ ਸ਼ਾਹ ਹੁਣਾਂ ਦੇ ਵੱਲੋਂ ਪੰਜਾਬ ਦੇ ਵਿੱਚ ਜੋ ਰੈਲੀ ਕੀਤੀ ਗਈ ਉਸ ਦੌਰਾਨ ਰਵਨੀਤ ਬਿੱਟੂ ਦਾ ਜ਼ਿਕਰ ਔਰ ਰਵਨੀਤ ਬਿੱਟੂ ਦੇ ਨਾਲ ਪਿਛਲੇ 5 ਸਾਲ ਤੋਂ ਦੋਸਤੀ ਹੋਣ ਦੀ ਗੱਲ ਜੋ ਆਖੀ ਹੈ ਉਸ ਨੂੰ ਲੈ ਕੇ ਸਿਆਸਤ ਗਰਮਾਈ ਹੈ ਵਿਕਰਮ ਮਦੀਠੀਆ ਦੇ ਵੱਲੋਂ ਇਸ ਮੁੱਦੇ ਦੇ ਉੱਤੇ ਰਵਨੀਤ ਬਿੱਟੂ ਨੂੰ ਘੇਰਿਆ ਗਿਆ ਤਾਂ ਉੱਥੇ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਪਿੱਛੇ ਕਿਵੇਂ ਰਹਿ ਸਕਦੇ ਸੀ ਰਾਜਾ ਵੜਿੰਗ ਦੇ ਵੱਲੋਂ ਵੀ ਸਵਾਲ ਖੜੇ ਕਰ ਦਿੱਤੇ ਗਏ ਨੇ ਨਾਲ ਦੇ ਨਾਲ ਇਹ ਵੀ ਦਾਵਾ ਕਰ ਦਿੱਤਾ ਗਿਆ ਹੈ ਕਿ ਰਵਨੀਤ ਬਿੱਟੂ 3ਜੇ 4ਥੇ ਨੰਬਰ ਦੇ ਉੱਤੇ ਆਉਣਗੇ ਹਾਲਾਂਕਿ ਇਹ ਦੋਵਾਂ ਦੀ ਲੜਾਈ ਦੇ ਵਿੱਚ ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਫਾਇਦਾ ਕਿਸੇ ਤੀਜੀ ਧਿਰ ਨੂੰ ਵੀ ਮਿਲ ਸਕਦਾ ਹੈ ਸੋ ਲੁਧਿਆਣਾ ਦੇ ਵਿੱਚ ਪਲ-ਪਲ ਸਿਆਸੀ ਸਮੀਕਰਨ ਬਦਲਦੇ ਹੋਏ ਨਜ਼ਰ ਆ ਰਹੇ ਨੇ ਫਿਲਹਾਲ ਰਵਨੀਤ ਬਿੱਟੂ ਨੂੰ ਸੁਣ ਲੈਣੇ ਆ ਕਿ ਰਵਨੀਤ ਬਿੱਟੂ ਕੀ ਕੁਝ ਕਹਿ ਰਹੇ ਨੇ ਅ ਕੀ ਹਾਲ ਹੈ ਦੋਸਤੋ ਠੀਕ ਠਾਕ ਹੋ ਹੁਣ ਤਾਂ ਕੋੜੇ ਦਿਨ ਰਹਿ ਗਏ ਜਾਨੀ ਕਿ ਅੱਜ 26 ਤਰੀਕ ਹੈ 27 ਤਰੀਕ ਹੈ 28 29 30 31 ਜਾਨੀ ਕਿ 4 ਦਿਨ ਰਹਿ ਗਏ ਤੇ 5ਵੇਂ ਦਿਨ ਵੋਟ ਹੈ ਤਿਆਰ ਹੋ ਜਾਓ ਔਰ ਸਾਰੇ ਆਪਦੇ ਰਿਸ਼ਤੇਦਾਰ ਪੈਡ ਭਰਾਵਾਂ ਨੂੰ ਸੁਨੇਹਾ ਲਾ ਦਿਓ ਕਿ 1 ਤਰੀਕ ਨੂੰ ਵੋਟਾਂ ਪੰਜੇ ਵਾਲਾ ਬਟਨ ਦਬਾ ਕੇ ਤੁਹਾਡੇ ਬਾਈ ਨੂੰ ਕਾਮਯਾਬ ਕਰਨਾ ਹੈ ਅੱਛਾ ਯਾਰ ਮੈਂ ਗੱਲ ਕਰਨੀ ਚਾਹੁੰਦਾ ਸੀ ਕੱਲ ਇੱਕ ਨਵੀਂ ਗੱਲ ਸਾਹਮਣੇ ਆਈ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਕੱਲ ਆਏ ਸੀ ਇੱਥੇ ਲੁਧਿਆਣੇ ਤੇ ਜਦੋਂ ਲੁਧਿਆਣੇ ਆਏ ਤਾਂ ਜਿਵੇਂ ਲੀਡਰ ਕਰਦੇ ਹੁੰਦੇ ਆ ਵੀ ਕਹਿ ਦਿਓ ਮੇਰਾ ਇਹ ਭਰਾ ਹੈ ਮੇਰਾ ਇਹ ਦੋਸਤ ਹੈ ਫਿਰ ਸੱਚੀ ਗੱਲ ਅਮਿਤ ਸ਼ਾਹ ਦੇ ਮੂੰਹ ਚੋਂ ਨਿਕਲ ਗਈ ਅਮੀਤ ਸ਼ਾਹ ਜੀ ਨੇ ਕੀ ਕਿਹਾ ਉਹਨਾਂ ਨੇ ਕਿਹਾ ਕਿ ਬਿੱਟੂ ਮੇਰਾ 5 ਸਾਲ ਪੁਰਾਣਾ ਦੋਸਤ ਹੈ ਜਾਣੀ ਕਿ ਤੇਰਾ ਮਤਲਬ 5 ਸਾਲਾਂ ਤੋਂ ਦੋਸਤੀ ਬਿੱਟੂ ਜੀ ਦੀ ਅਮੀਤ ਸ਼ਾਹ ਜੀ ਨਾਲ ਹੈਗੀ ਹੈ ਨਾਲ ਹੀ ਨਾਲ ਮੈਨੂੰ ਯਾਦ ਹੈ ਭਾਰਤ ਜੋੜੋ ਯਾਤਰਾ ਹੋਈ ਸੀ ਅੱਜ ਤੋਂ 2.5 ਸਾਲ ਪਹਿਲਾਂ 2 ਸਾਲ ਪਹਿਲਾਂ ਤੇ ਰਾਹੁਲ ਕਾਂਦੀ ਦਾ ਹੱਥ ਫੜ ਕੇ ਬਿੱਟੂ ਜੀ ਕਹਿੰਦੇ ਕਿ ਮੇਰੇ ਖੂਨ ਦਾ ਕਤਰਾ ਕਤਰਾ ਵੀ ਤੁਹਾਡਾ ਤੁਹਾਡਾ ਦੇ ਨਹੀਂ ਦੇ ਸਕਦਾ ਸੋ ਇਹ ਬਿੱਟੂ ਹੈ ਬਿੱਟੂ ਦੀ ਅਸਲੀਅਤ ਥੋੜੇ ਦਿਨ ਪਹਿਲਾਂ ਆਡੀਓ ਵੀ ਜਾਰੀ ਹੋਈ ਸੀ ਬਿੱਟੂ ਜੀ ਦੀ ਜਿਹਦੇ ਚ ਲੋਕਾਂ ਨੂੰ ਪਤਾ ਲੱਗਿਆ ਸੀ ਕਿ ਇਸ ਬੰਦੇ ਦੀ ਫਿਦਰਤ ਤੇ ਅਸਲੀਅਤ ਕੀ ਹੈ ਜਿਹੜਾ ਬੰਦਾ ਕਾਂਗਰਸ ਚ ਰਹਿੰਦੇ ਹੋਏ ਵੀ ਉਧਰੋਂ ਆਦਰਨੀਆ ਅਮਿਤ ਸ਼ਾਹ ਜੀ ਨਾਲ ਵੀ ਦੋਸਤੀ ਹੈ ਉਹਨਾਂ ਦੀ ਸੋ ਤੁਸੀਂ ਸਮਝ ਸਕਦੇ ਹੋ ਕਿ ਕਿਉਂ ਇਸ ਬੰਦੇ ਨੂੰ ਮੈਂ ਜਿਹੜੇ ਸ਼ਬਦਾਂ ਦਾ ਇਸਤੇਮਾਲ ਕਰਦਾ ਉਹ ਕਿਉਂ ਇਹ ਰਿਵਾਸੇ ਕਰਦਾ ਹੈ ਇਸੇ ਤਰ੍ਹਾਂ ਦੇ ਲੋਕ ਸਨ ਜਦੋਂ ਅੰਗਰੇਜ਼ਾਂ ਦਾ ਰਾਜ ਹੋਇਆ ਕਰਦਾ ਸੀ ਔਰ ਅੰਗਰੇਜ਼ਾਂ ਨੇ ਰਾਜ ਕਾਫੀ ਭਰੇ ਕੀਤਾ ਔਰ ਆਜ਼ਾਦੀ ਬੜੀਆਂ ਘੱਲਣਾ ਬਾਅਦ ਕ ਮਿਲੀ ਸਾਨੂੰ ਸ਼ਹਾਦਤਾਂ ਦੇਣੀਆਂ ਪਈਆਂ ਭਗਤ ਸਿੰਘ ਅਰਗੇ ਲੋਕਾਂ ਨੂੰ ਕਰਤਾਰ ਸਿੰਘ ਸਰਾਭੇ ਅਰਗੇ ਲੋਕਾਂ ਨੂੰ ਕਿਉਂਕਿ ਉਦੋਂ ਵੀ ਲੋਕ ਸਾਡੇ ਜਿਹੜੇ ਸੀ ਕੁਝ ਅੰਗਰੇਜ਼ਾਂ ਨਾਲ ਮਿਲੇ ਵਿੱਚ ਸਨ ਜਦੋਂ ਕਹਿੰਦੇ ਕਿ ਆਪਣਾ ਘਰ ਦਾ ਪੇਤੀ ਲੰਕਾ ਟਾਏ ਕਿ ਆਪਣਾ ਹੀ ਬਗਾਨਿਆਂ ਨਾਲ ਮਿਲ ਜੇ ਤਾਂ ਫਿਰ ਕੀ ਬਣੂ ਦੁਨੀਆ ਦਾ ਸੱਚਾ ਪਾਤਸ਼ਾਹ ਵਾਹਿਗੁਰੂ ਜਾਣੇ ਸੋ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੂਜੀ ਗੱਲ ਬਿੱਟੂ ਜੀ ਜੇ ਤੁਸੀਂ 5 ਸਾਲਾਂ ਦੇ ਦੇਸ਼ ਦੇ ਗ੍ਰਹਿ ਮੰਤਰੀ ਦੇ ਮਿੱਤਰ ਸੋ ਤਲੁੜਿਆਣੇ ਅਸੀਂ ਕੁਝ ਲੈ ਕੇ ਆਉਣਾ ਸੀ ਕੋਈ ਟ੍ਰੇਨ ਚਲਾ ਲੈਂਦੇ ਕੋਈ ਪੀਜੀਆਈ ਬਣਾ ਲੈਂਦੇ ਕੋਈ ਪੋਲੂਸ਼ਨ ਦੇ ਲਈ ਕੋਈ ਕੰਮ ਕਰ ਲੈਂਦੇ ਕੋਈ ਬੁੱਢਾ ਨਾਲਾ ਦਰਿਆ ਲਈ ਪੈਸੇ ਲਿਆਉਂਦੇ ਸੋ ਦੋਨੇ ਪਾਸੇ ਗੱਲਾਂ ਐ ਕਹਿੰਦਾ ਮਤਲਬ ਉੱਥੇ ਮੋਦੀ ਜੀ ਤੋਂ ਕੁਆਇਆ ਕਿਉਂਕਿ ਮੋਦੀ ਜੀ ਨੇ ਜਵਾਬ ਦਿੱਤਾ ਕਿ ਮੋਦੀ ਜੀ ਕੇਵਲ ਉਹਨਾਂ ਸੀਟਾਂ ਤੇ ਜਾਣਗੇ ਜਿੱਥੇ ਕੋਈ ਕੰਪੀਟੀਸ਼ਨ ਭਾਜਪਾ ਦਾ ਵਿਅਕਤੀ ਦੇ ਰਿਹਾ ਜਿੱਥੇ ਕੰਪੀਟੀਸ਼ਨ ਹੀ ਨਹੀਂ ਹੈ ਕੋਈ ਬੀਜੇਪੀ ਦੇ ਵਿਅਕਤੀ ਦਾ ਤੇ ਉਹ ਤੀਜੇ ਚੌਥੇ ਨੰਬਰ ਦਾ ਕੈਂਡੀਡੇਟ ਹੈ ਉੱਥੇ ਮੇਰਾ ਖਿਆਲ ਦੇਸ਼ ਦਾ ਪ੍ਰਧਾਨ ਮੰਤਰੀ ਜਾਣਦੇ ਨਹੀਂ ਹੈ ਉੱਥੇ ਵੀ ਤੁਸੀਂ ਹੁਣ ਇਹਨਾਂ ਦਾ ਹਾਲਾਤ ਦੇਖ ਲਓ ਬੀਜੇਪੀ ਦੇ ਹਾਲਾਤ ਵੀ ਦੇਖ ਲਓ ਬੀਜੇਪੀ ਕਾਡਰ ਦੇ ਬਹੁਤ ਨਿਮੋਸ਼ੀ ਅੱਜ ਬੀਜੇਪੀ ਕਾਡਰ ਦੇ ਵਿੱਚ ਪੂਰਾ ਕਾਰਨ ਇਹ ਹੈ ਕਿ ਸਾਰੀ ਕਾਂਗਰਸ ਨੂੰ ਇਹ ਕੈਡਰ ਫੜਾਤਾ ਕੈਪਟਨ ਅਮਰਿੰਦਰ ਸਿੰਘ ਨੂੰ ਫੜਾਤਾ ਇਹ ਕੈਡਰ ਸੁਨੀਲ ਜਾਖੜ ਕਾਂਗਰਸ ਚੋਂ ਆਏ ਹੁਣ ਬਿੱਟੂ ਜੀ ਚੋਣਾਂ ਵੀ ਰੈਲੀ ਤੇ ਕਿਸੇ ਤੇ ਆਉਂਦੇ ਐ ਤੇ ਕਹਿੰਦੇ ਬਿੱਟੂ ਜੀ ਹਮਾਰੇ ਦੋਸਤ ਹੈ ਪੂਰਾ ਕਾਰਨ ਇਹ ਹੈ ਕਿ ਬਿੱਟੂ ਜੀ ਨੇ ਬਹੁਤ ਮਿੰਤਾ ਤਰਲੇ ਕੀਤੇ ਮੈਨੂੰ ਤਾਂ ਪੀਐਮਓ ਚੋਂ ਪਤਾ ਲੱਗਿਆ ਕਿਉਂਕਿ ਆਫੀਸਰ ਸਹਿਬਾਨ ਹੁੰਦੇ ਐ ਇੱਧਰ ਉੱਧਰ ਔਰ ਕੁਝ ਸਾਥੀ ਹੁੰਦੇ ਐ ਔਰ ਉਹਨਾਂ ਨੂੰ ਪਤਾ ਲੱਗਿਆ ਵੀ ਬਿੱਟੂ ਜੀ ਨੇ ਕਿੱਦਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਲੇਲੜੀਆਂ ਕੱਡੀਆਂ ਕੀ ਕਿਰਪਾ ਕਰਕੇ ਮੇਰਾ ਕੁਝ ਨਹੀਂ ਬੰਨਣਾ ਤੁਸੀਂ ਇਹ ਗੱਲ ਕਹਿ ਕੇ ਜਾਣੀ ਹੈ ਆਲਦੋ ਪ੍ਰਾਈਮ ਮਿਨਿਸਟਰ ਨਹੀਂ ਚਾਹੁੰਦਾ ਸੀ ਇਹ ਗੱਲ ਕਹਿਣੀ ਔਰ ਫੇਰ ਇਧਰੋਂ ਉਧਰੋਂ ਪ੍ਰੈਸ਼ਰਾਈਜ਼ ਕਰਕੇ ਬਿੱਟੂ ਜੀ ਨੇ ਕਵਾਇਆ ਸੋ ਮੇਰੇ ਕਹਿਣ ਦਾ ਮਤਲਬ ਕਿ ਅਗਰ ਉੱਥੇ ਉੱਥੇ ਸੱਚ ਕੇ ਕਹਿਣ ਨਾਲੋਂ ਤਾਂ ਚੰਗਾ ਹੁੰਦਾ ਜੇ ਪ੍ਰਾਈਮ ਮਿਨਿਸਟਰ ਲੁਧਿਆਣੇ ਆਉਂਦੇ ਸੋ ਲੇਕਿਨ ਪ੍ਰਾਈਮ ਮਿਨਿਸਟਰ ਨੇ ਜਲੰਧਰ ਜਾ ਰਹੇ ਨੇ ਪ੍ਰਾਈਮ ਮਿਨਿਸਟਰ ਜਾ ਕੇ ਆਏ ਨੇ ਪਟਿਆਲਾ ਜਾ ਕੇ ਆਏ ਨੇ ਆਈ ਥਿੰਕ ਪ੍ਰਾਈਮ ਮਿਨਿਸਟਰ ਲੁਧਿਆਣਾ ਉੱਥੇ ਜਾ ਰਹੇ ਨੇ ਗੁਰਦਾਸਪੁਰ ਪਰ ਪ੍ਰਾਈਮ ਮਿਨਿਸਟਰ ਮੇਰਾ ਖਿਆਲ ਲੁਧਿਆਣਾ ਨਹੀਂ ਆਏ ਨਹੀਂ ਆਉਣਗੇ ਸੋ ਇਹ ਸਾਰੀ ਮੈਂ ਤੁਹਾਨੂੰ ਜਿਹੜੀ ਕਟਨਾ ਕਰਮ ਸੀਗਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ ਬਾਕੀ ਮੇਰਾ ਖਿਆਲ ਪੰਜਾਬ ਦੇ ਲੋਕ ਜਿੰਨੇ ਅਮਿਤ ਸ਼ਾਹ ਜੀ ਔਰ ਮੋਦੀ ਜੀ ਜਿੰਨੇ ਗੇੜੇ ਲਾਉਣਗੇ ਓਨੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਲੋਕ ਵੋਟਾਂ ਕਾਂਗਰਸ ਪਾਰਟੀ ਨੂੰ ਵੱਧ ਪਾਉਣਗੇ ਕਿਉਂਕਿ ਇਹਦਾ ਬੰਦਿਆਂ ਦੇ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਹੈ ਜਿਸ ਪ੍ਰਕਾਰ ਦਾ ਕੰਮ ਇਹਨਾਂ ਨੇ ਮਗਰਲੇ ਸਾਲਾਂ ਚ ਪੰਜਾਬ ਦੇ ਲਈ ਕੀਤਾ ਜੋ ਵਿਤਕਰਾ ਤੁਸੀਂ ਦੇਖੋ ਕਿਸੇ ਪ੍ਰਕਾਰ ਦੀ ਕੋਈ ਰਾਹਤ ਪੰਜਾਬ ਨੂੰ ਨਹੀਂ ਹੈ ਤੇ ਨਾ ਹੀ ਕੋਈ ਸਾਡੇ ਇੱਥੇ ਕੋਈ ਕੰਮ ਕੀਤਾ ਜਿਹੜਾ ਕੰਮ ਕਰਕੇ ਅਸੀਂ ਉਹਨਾਂ ਨੂੰ ਵੋਟਾਂ ਪਾ ਦੀਆਂ 10 ਸਾਲ ਦੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਤੇ ਕਲੀਆਂ ਗੱਲਾਂ ਬਾਤਾਂ ਸੁਣਾ ਕੇ ਮੁੜ ਜਾਏ ਸੋ ਮੈਂ ਸਮਝਦਾ ਕਿ ਏਦੂੰ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਸੋ ਦੋਸਤੋ ਤਕੜੇ ਰਹੋ ਹਿੰਮਤ ਹੌਸਲਾ ਜਜ਼ਬਾ ਤੁਹਾਡਾ ਕਾਇਮ ਰਹੇ ਔਰ ਆਪਾਂ ਇਹ ਜੰਗ ਜਿੱਤਨੀ ਜਿੱਤਨੀ ਹੈ ਤੁਹਾਡੇ ਅਸ਼ੀਰਵਾਦ ਦੇ ਨਾਲ ਗਲਾ ਖਰਾਬ ਹੈ ਕਾਫੀ ਕਾਫੀ ਜ਼ੋਰ ਲੱਗ ਜਾਂਦਾ ਬੋਲਣ ਤੇ ਸੋ ਪਰ ਅੱਜ ਮਨ ਲਠੀ ਮਲੂਠੀ ਜੀ ਖਾਧੀ ਹੈ ਗਰਮੀ ਦਾ ਹੈ ਗਰਮੀ ਚੌਕਾ ਵੀ ਹੁੰਦਾ ਹੈ ਕਰਨਾ ਚੋਣਾਂਵ ਲੜਨਾ ਪਰ ਫਿਰ ਵੀ ਚੱਲ ਰਿਹਾ ਹੁਣ ਮੈਂ ਜਗਰਾਉ ਹਾਂ ਔਰ ਫਿਰ ਜਗਰਾਉ ਤੋਂ ਬਾਅਦ ਇੱਕ 2 ਘੰਟੇ ਲਈ ਮੁਕਸਰ ਵੀ ਜਾ ਕੇ ਆਉਂਗਾ ਔਰ ਅੱਜ ਅਸੀਂ ਪਰਮਿਸ਼ਨ ਮੰਗ ਰਹੇ ਹਾਂ ਪ੍ਰਸ਼ਾਸਨ ਤੋਂ ਕਿੱਡੀ ਮਾੜੀ ਗੱਲ ਹੈ ਭਗਵੰਤ ਮਾਨ ਦਾ ਰੋਡ ਸ਼ੋ ਹੈ ਅਗਰ ਮੁੱਖ ਮੰਤਰੀ ਸਾਹਿਬ ਦਾ ਤੇ ਸਾਨੂੰ ਵੀ ਤਾਂ ਪਰਮਿਸ਼ਨ ਦੇਣੀ ਚਾਹੀਦੀ ਆ ਉੱਥੋਂ ਦੇ ਐਸ ਡੀ ਐਮ ਨੇ ਕੱਲ ਦਾ ਫੋਨ ਕਰ ਰਿਆ ਨਹੀਂ ਚੱਕ ਰਿਆ ਔਰ ਨਾਲ ਹੀ ਨਾਲ ਡੀ ਸੀ ਸਾਹਿਬ ਨੇ ਵੀ ਆਪਣਾ ਫੋਨ ਬੰਦ ਕਰ ਰੱਖਿਆ ਐ ਇਦਾਂ ਦਾ ਹਾਲਾਤ ਨਹੀਂ ਮੈਂ ਕਦੇ ਦੇਖੇ ਸੀ ਇੰਨਾ ਡਰ ਔਰ ਟੈਰਰ ਇਨ ਅਫਸਰਾਂ ਨੂੰ ਇੰਨਾ ਰਾਜਪੂਤਾਂ ਨੂੰ ਮੈਂ ਸਮਝਦਾ ਕਿ ਬੜੀ ਸ਼ਰਮ ਦੀ ਗੱਲ ਐ ਸਮਾਦਾ ਆਉਂਦਾ ਜਾਂਦਾ ਰਹਿੰਦਾ ਕੋਈ ਗੱਲ ਨਹੀਂ ਇੱਥੇ ਸਦਾ ਸਥਿਰ ਸਮਾ ਨਹੀਂ ਰਹਿੰਦਾ ਕਿਸੇ ਦਾ ਪਰ ਇਸ ਤਰ੍ਹਾਂ ਦੂਜੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਾ ਦੇਣਾ ਵੀ ਅੱਜ ਭਗਵੰਤ ਮਾਨ ਜੀ ਆ ਰਹੇ ਆ ਤੇ ਇਹਦੇ ਵਿੱਚ ਇਹਦਾ ਮਤਲਬ ਰਾਜਾ ਵੜਿੰਗ ਕਿੱਧਰ ਵਿੱਚ ਨਹੀਂ WhatsApp ਦਾ ਸੋ ਇਹ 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 ਗਿੱਦੜਬਾ ਦੇ ਪ੍ਰਸ਼ਾਸਨ ਨੇ ਔਰ ਜਿਹੜਾ ਡੀਸੀ ਮੁਕਸਰ ਹੈ ਉਹਰੇ ਇਹੇ ਕੰਮ ਹੈ ਔਰ ਮੈਨੂੰ ਲੱਗਦਾ ਕਿਤੇ ਵੀ ਇਲੈਕਸ਼ਨ ਕਮਿਸ਼ਨ ਨਾ ਆਉਂਦੀ ਔਰ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ ਸੋ ਆ ਹਾਲਾਤ ਨੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਸੀ ਸੋ ਜਾਣਾ ਤਾਂ ਗਿੱਦੜਬਾ ਮੁਕਸਰ ਸੀ ਪਰ ਹੁਣ ਕੱਲਾ ਮੁਕਸਰ ਜਾ ਕੇ ਆਉਂਗਾ ਕਿਉਂਕਿ ਰੋਡ ਸ਼ੋਅ ਕਰਨਾ ਚਾਹੁੰਦੇ ਸਾਂ ਪਰ ਭਗਵੰਤ ਮਾਨ ਜੀ ਦਾ ਡੰਡਾ ਤਖੜਾ ਚੜਿਆ ਹੋਣਾ ਇਸ ਕਰਕੇ ਆਪਾਂ ਨੂੰ ਰੋਡ ਸ਼ੋਅ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਪਰਮਿਸ਼ਨ ਨਹੀਂ ਦਿੱਤੀ ਸੋ ਫੇਰ ਮਿਲਾਂਗੇ ਕਿੱਧਰ ਬੇ ਆਲੋ ਇੱਕ ਅੱਦੇ ਦਿਨ ਚ ਮੈਂ ਬਣਾ ਕੇ ਪ੍ਰੋਗਰਾਮ ਤੁਹਾਨੂੰ ਦੱਸੂਗਾ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਿਰਪਾ ਕਰਕੇ ਫੇਰ ਕਹਿਣਾ ਹੈ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਆ ਕੇ ਕਹਿ ਜੋ ਤੇ ਟੈਲੀਫੋਨ ਕਰ ਦਿਓ ਜੇ ਕਿਸੇ ਤੋਂ ਆਇਆ ਨਹੀਂ ਚੰਦਾ ਸਤਿ ਸ਼੍ਰੀ ਅਕਾਲ ਫੇਰ ਮਿਲਦੇ ਹਾਂ ਸਾਥੀ ਗੁਰੂ ਦੱਸ ਦਈਏ ਕਿ ਦੋਮਾ ਹੀ ਦਿਗਜਾ ਦੇ ਵਿੱਚ ਸਿਆਸੀ ਕਮਾਸਾਨ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ ਲੋਕ ਕਿਹਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ ਔਰ ਇਸ ਸਿਆਸੀ ਕਮਾਸਾਨ ਦੇ ਵਿੱਚ ਕਿਹਨੂੰ ਫਾਇਦਾ ਮਿਲਦਾ ਹੈ ਕਿਸ ਦਾ ਨੁਕਸਾਨ ਹੁੰਦਾ ਹੈ 4 ਜੂਨ ਦੇ ਨਤੀਜੇ ਜੋ ਨੇ ਉਹ ਤੈਅ ਕਰ ਦੇਣਗੇ ਤੇ ਜੋ ਵੀ ਅਪਡੇਟਸ ਹੋਣਗੇ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਟੀਵੀ ਪੰਜਾਬ